ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ ਦੇਸਾ। ਰਹਾਉ। ਤੁਮ ਸਭ ਸਾਜੇ ਸਾਜ ਨਵਾਜੇ, ਜੀਉ ਪਿੰਡ ਦੇ ਪ੍ਰਾਨਾ। ਹਮ ਨਿਰਗੁਣਿਆਰੇ ਕੋ ਗੁਣ ਨਾਹੀ, ਤੁਮ ਦਾਨ ਦੇਹੋ ਮਿਹਰਬਾਨਾ। ਹਮ ਸਰ ਦੀਨ ਦਿਆਲ ਨਾ ਤੁਮ ਸਰ ਅਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਬਨ ਅਬੋਲ। ਬਹੁਤ ਜਨ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਸਤਿਗੁਰੂ ਪਾਤਸ਼ਾਹ ਜੀ ਦੇ ਪਵਿੱਤਰ ਪਾਵਨ ਚਰਨਾਂ ਵਿੱਚ ਪਹੁੰਚ ਕਰ ਆਪੋ ਆਪਣੀਆਂ ਹਾਜ਼ਰੀਆਂ ਲਵਾ ਰਹੇ ਹਾਂ। ਵੱਡੇ ਭਾਗ ਨੇ ਸਮੂਹ ਸੰਗਤਾਂ ਦੇ, ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ। ਸਭ ਤੋਂ ਪਹਿਲਾਂ ਮਨ ਬਿਰਤੀਆਂ ਇਕਾਗਰ ਕਰੀਏ, ਪੂਰਾ ਪੂਰਾ ਲਾਹਾ ਪ੍ਰਾਪਤ ਕਰੀਏ। ਬਾਹਰਲੀਆਂ ਬਿਰਤੀਆਂ ਨੂੰ ਰੋਕ ਕੇ ਅੰਦਰ ਅੰਦਰ ਮੁਖੀ ਹੋ ਕੇ, ਅੰਤਰ ਧਿਆਨ ਹੋ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਸਰਵਣ ਕਰੀਏ। ਆਓ, ਜਦੋਂ ਬਹੁਤਾ ਭੋਜਨ ਸਵਾਦਿਸ਼ਟ ਹੋਵੇ ਨਾ, ਆਨੰਦ ਆਉਂਦਾ, ਤਾਂ ਅੱਖਾਂ ਵੀ ਆਪਣੇ ਆਪ ਹੀ ਬੰਦ ਹੋ ਜਾਂਦੀਆਂ। ਇਸ ਕਰਕੇ ਜਦੋਂ ਬਾਣੀ ਦਾ ਆਨੰਦ, ਕਿਉਂਕਿ ਇੱਕ ਭਜਨ ਹੈ, ਇੱਕ ਭੋਜਨ ਹੈ। ਜਦੋਂ ਭੋਜਨ ਛਕਦੇ ਆ ਤੇ ਇੱਕ ਉਹ ਹੈ ਸਰੀਰ ਦੀ ਖੁਰਾਕ, ਤੇ ਭੋਜਨ ਹੈ ਸਰੀਰ ਦੀ ਖੁਰਾਕ, ਭਜਨ ਹੈ ਮਨ ਦੀ ਖੁਰਾਕ। ਭੋਜਨ ਸਰੀਰ ਦੀ ਖੁਰਾਕ ਤੁਰਿਆ ਫਿਰਦਾ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਮਨ ਤੇਰਾ ਬਿਮਾਰ ਪਿਆ ਹੈ, ਕਿਉਂਕਿ ਇਹਨੂੰ ਇਹਦੀ ਖੁਰਾਕ ਨਹੀਂ ਮਿਲ ਰਹੀ। ਤੇਰੇ ਮਨ ਨੂੰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਬਿਮਾਰੀਆਂ ਨੇ ਘੇਰਾ ਪਾ ਲਿਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਚਿੰਬੜੇ ਹੋਏ ਨੇ। ਇਹਨਾਂ ਨੂੰ ਲਾਹੁਣ ਵਾਸਤੇ, ਇਹਨਾਂ ਨੂੰ ਦੂਰ ਕਰਨ ਵਾਸਤੇ ਸਤਿਗੁਰੂ ਦੇ ਨਾਮ ਦੀ ਦਵਾਈ ਲੈਣੀ ਪੈਣੀ ਹੈ। ਤਾਂ ਕਰਕੇ ਤੇ ਆਖਿਆ, ਔਖਦ ਤੇਰੋ ਨਾਮ ਦਿਆਲ। ਔਖਦ ਕਹਿੰਦੇ ਨੇ ਜੋ ਦਵਾਈ ਨੂੰ, ਔਖਦ। ਔਖਦ ਤੇਰੋ ਨਾਮ ਦਿਆਲ, ਮੋਹਿ ਆਤਰ ਤੇਰੀ ਗਤ ਨਹੀਂ ਜਾਣੀ, ਤੂੰ ਆਪ ਕਰਹਿ ਪ੍ਰਤਪਾਲ। ਸੋ ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ। ਗੁਰੂ ਨਾਮ ਦੀ ਦਵਾਈ ਦਿੰਦਾ ਹੈ। ਤੇ ਗੁਰਮੁਖ ਪਿਆਰਿਓ, ਜੋ ਇਹ ਦਵਾ ਹੈ ਜਿਹਦਾ ਕਿਤੇ ਵੀ ਇਲਾਜ ਨਹੀਂ ਹੈ ਸੰਸਾਰ ਦੇ ਵਿੱਚ, ਨਾ ਇਹ ਮਨ ਨੂੰ ਨਾ ਕੋਈ ਕਾਮ ਤੋਂ, ਨਾ ਕ੍ਰੋਧ ਤੋਂ, ਨਾ ਲੋਭ ਤੋਂ, ਨਾ ਮੋਹ ਤੋਂ, ਨਾ ਹੰਕਾਰ ਤੋਂ ਬਚਾ ਸਕਦਾ ਹੈ, ਤਾਂ ਇੱਕੋ ਨੇ, ਉਹ ਹੈ ਸ਼ਬਦ, ਉਹ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹ ਹੈ ਗੁਰੂ ਦੀ ਬਾਣੀ, ਉਹ ਹੈ ਸਤਸੰਗਤ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਫਿਰ ਇਹ ਲਾਹਾ ਪ੍ਰਾਪਤ ਕਰਨ ਵਾਸਤੇ ਸਾਨੂੰ ਉਪਰਾਲਾ ਤੇ ਕਰਨਾ ਪਏਗਾ। ਤਾਂ ਕਰਕੇ ਬਹਾਨੇ ਨਾਲ ਨਾਲੇ ਅੰਮ੍ਰਿਤ ਵੇਲੇ ਗੁਰਮੁਖ ਪਿਆਰਿਓ, ਨਾਲੇ ਤੇ ਗੁਰੂ ਕੇ ਚਰਨਾਂ ਵਿੱਚ ਹਾਜ਼ਰੀ ਲੱਗ ਜਾਂਦੀ ਹੈ। ਥੋੜਾ ਥੋੜਾ ਸਮਾਂ ਇਹ ਰੋਜ਼ ਸਾਡਾ ਇਕੱਠਾ ਹੋਈ ਜਾ ਰਿਹਾ। ਜਿਵੇਂ ਮੀਂਹ ਪੈਂਦਾ ਨਾ, ਮੀਂਹ ਦੇ ਵਿੱਚ ਸਰੋਵਰ ਫੁੱਲ ਹੋ ਜਾਂਦਾ ਹੈ, ਟੋਭਾ ਜਿਹੜਾ ਉਹ ਭਰ ਜਾਂਦਾ ਹੈ। ਤੇ ਪੈਂਦੀ ਤੇ ਇੱਕ ਇੱਕ ਕਣੀ ਹੈ ਨਾ, ਇੱਕ ਇੱਕ ਕਣੀ, ਛੋਟੀ ਛੋਟੀ ਕਣੀ ਪੈਂਦੀ ਹੈ ਤੇ ਟੋਭਾ ਭਰ ਜਾਂਦਾ ਹੈ, ਸਰੋਵਰ ਭਰ ਜਾਂਦਾ ਹੈ। ਇਸੇ ਤਰ੍ਹਾਂ ਥੋੜਾ ਥੋੜਾ ਸਮਾਂ ਜਦੋਂ ਆਪਾਂ ਸਫਲਾ ਕਰਾਂਗੇ ਨਾ ਜੀਵਨ ਵਿੱਚੋਂ, ਜਿਵੇਂ ਹੁਣ ਰੋਜ਼ ਕੋਈ ਅੱਧਾ ਘੰਟਾ, ਕੋਈ ਘੰਟਾ, ਕੋਈ 20 ਮਿੰਟ, 15 ਮਿੰਟ, ਜਿੰਨੇ ਵੀ ਕੋਈ ਕੱਢਦਾ ਹੈ, ਉਹ ਰੋਜ਼ ਲਿਖਿਆ ਜਾਂਦਾ, ਕਿਉਂਕਿ ਇਹ ਬਾਣੀ ਵਿੱਚ ਲਿਖਿਆ, ਉਮਰ ਊਹਾਂ ਵਿੱਚ ਲੇਖੇ, ਇਹ ਲੇਖੇ ਵਿੱਚ ਹੈ ਤੇਰੀ। ਜਦੋਂ ਘਰੋਂ ਤੁਰ ਪਿਆ ਉਹਦੀ ਲੇਖਾ ਸ਼ੁਰੂ ਹੋ ਗਿਆ, ਲਿਖਿਆ ਗਿਆ। ਕਿੱਧਰ ਲਿਖਿਆ ਗਿਆ? ਚੰਗੇ ਪਾਸੇ ਲਿਖਿਆ ਗਿਆ। ਉਮਰ ਊਹਾਂ ਵਿੱਚ ਲੇਖੇ, ਜੋ ਯਾਦ ਸਾਈਂ ਵਿੱਚ ਗੁਜ਼ਰੇ। ਜਿਹੜੀ ਤੂੰ ਗੁਰੂ ਦੇ ਯਾਦ ਵਿੱਚ, ਆਪਣੇ ਰਹਿਬਰ ਦੀ ਯਾਦ ਵਿੱਚ, ਰੱਬ ਦੀ ਯਾਦ ਵਿੱਚ ਤੂੰ ਬਹਿ ਕੇ ਲੰਘਾਉਣਾ, ਉਹ ਤੇਰਾ ਲਿਖਿਆ ਗਿਆ ਹੈ। ਉਮਰ ਊਹਾਂ ਵਿੱਚ ਲੇਖੇ, ਜੋ ਯਾਦ ਸਾਈਂ ਵਿੱਚ ਗੁਜ਼ਰੇ, ਪੈਂਦੀ ਮੁਜਰੇ। ਅਸਲ ਵਿੱਚ ਤੇਰੀ ਉਮਰ ਉਹ ਹੈ। ਜੇ ਉਹ ਤੋਂ ਬਿਨਾਂ ਹੈ ਨਾ, ਤੂੰ ਸਤਸੰਗ ਦੀਆਂ ਘੜੀਆਂ ਤੋਂ ਬਿਨਾਂ, ਸੇਵਾ ਦੀ ਘੜੀਆਂ ਤੋਂ ਬਿਨਾਂ, ਉਹ ਤੇਰੇ ਕੋਲ ਨਹੀਂ ਇਕੱਠਾ ਕੀਤਾ ਹੋਇਆ, ਤਾਂ ਕਹਿੰਦੇ ਫਿਰ ਸੰਸਾਰ ਤੇ ਜਿਹੋ ਜਿਹੇ ਪਸ਼ੂ ਆ ਗਏ, ਉਹੋ ਜਿਹੇ ਤੂੰ ਆ ਗਿਆ। ਆਖੋ ਸਤਨਾਮ। ਜਿਹੋ ਜਿਹੇ ਜਾਨਵਰ ਆ ਕੇ ਚਲੇ ਗਏ, ਉਹੋ ਜਿਹੇ ਅਸੀਂ ਆ ਕੇ ਚਲੇ ਗਏ। ਮਨੁੱਖਾ ਦੇਹੀ ਤੋਂ ਲਾਹਾ ਨਹੀਂ ਲਿਆ। ਸੋ ਆਓ ਪੂਰਾ ਪੂਰਾ ਲਾਹਾ ਪ੍ਰਾਪਤ ਕਰੀਏ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਮਨ ਬਿਰਤੀਆਂ ਇਕਾਗਰ ਕਰਕੇ ਸਰਬੱਤ ਸੰਗਤਾਂ ਜੀਭਾ ਰਸਨਾ ਪਵਿੱਤਰ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸ਼੍ਰੋਮਣੀ ਭਗਤ ਰਵਿਦਾਸ ਮਹਾਰਾਜ ਜੀ ਦੀ ਸਾਖੀ ਜਿਹੜੀ ਹੈ ਉਹ ਸ਼ੁਰੂ ਹੋ ਰਹੀ ਹੈ। ਵੈਸੇ ਤੇ ਸ਼ੁਰੂ ਪਿੱਛੇ ਆਪਾਂ ਅਰਦਾਸ ਕਰ ਚੁੱਕੇ ਹਾਂ, ਸੋ ਪਰਸੋਂ ਚੌਥੇ ਸ਼ੁਰੂ ਹੋ ਚੁੱਕੀ ਹੈ। ਸੋ ਆਓ ਉਹਨਾਂ ਦਾ ਜੀਵਨ ਜਿੰਨਾ ਕੁ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਦੇ ਨੇ। ਸ਼੍ਰੀ ਰਵਿਦਾਸ ਭਗਤ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੈ। ਜਿੱਥੇ ਗੁਰੂ ਗ੍ਰੰਥ ਸਾਹਿਬ ਨੂੰ ਸੀਸ ਝੁਕਦਾ ਸਾਡਾ, ਉੱਥੇ ਸ਼੍ਰੋਮਣੀ ਭਗਤ ਰਵਿਦਾਸ ਮਹਾਰਾਜ ਜੀ ਨੂੰ ਵੀ ਸੀਸ ਝੁਕਦਾ ਹੈ। ਸੋ ਉਸ ਵਕਤ ਆਪਣੇ ਹਿੰਦੂ ਸੰਤਾਨ ਦੇ ਅੰਦਰ ਬਨਾਰਸ, ਕਾਂਸੀ ਬਨਾਰਸ ਹੋਇਆ। ਕਾਂਸੀ ਦੇ ਵਿੱਚ, ਬਨਾਰਸ ਵਿੱਚ ਬਹੁਤ ਭਗਤ ਹੋਏ ਨੇ। ਭਗਤ ਕਬੀਰ ਜੀ ਵੀ ਇੱਧਰ ਹੀ ਹੋਏ ਨੇ, ਹੋਰ ਵੀ ਪਤਾ ਨਹੀਂ ਕਿੰਨੇ ਕੁ ਭਗਤ, ਕਿਉਂਕਿ ਇਹਨੂੰ ਵਿੱਦਿਆ ਦਾ ਗੜ੍ਹ ਮੰਨਿਆ ਗਿਆ ਕਾਂਸੀ ਨੂੰ। ਜਿਹੜੇ ਹਿੰਦੂ ਨੇ, ਹਿੰਦੂ ਵੀਰ ਇਹਨੂੰ ਵਿੱਦਿਆ ਦਾ ਗੜ੍ਹ ਮੰਨਦੇ ਨੇ। ਭਾਵ ਕਿ ਜੇ ਕਿਸੇ ਨੇ ਵਧੀਆ ਪੰਡਤ ਬਣਨਾ, ਵਧੀਆ ਜੋਤਸ਼ੀ ਸਿੱਖਣੀ ਹੈ ਜਾਂ ਕੁਛ ਵੀ ਹਿੰਦੂ ਮਤ ਦਾ ਕੁਛ ਵੀ ਗ੍ਰਹਿਣ ਕਰਨਾ ਹੈ, ਤਾਂ ਕਹਿੰਦੇ ਉਹਨੂੰ ਕਾਂਸੀ ਜਾਣਾ ਪੈਂਦਾ। ਅੱਜ ਵੀ ਕਾਂਸ਼ੀ ਦੇ ਵਿੱਚ ਬਹੁਤ ਪਹੁੰਚੇ ਹੋਏ ਅੱਜ ਵੀ ਵਿਦਵਾਨ ਨੇ, ਉੱਥੇ ਅੱਜ ਸਿੱਖਿਆ ਦਿੱਤੀ ਜਾਂਦੀ ਹੈ। ਜਿਵੇਂ ਹਿੰਦੂ ਜਿਹੜਾ ਉਹ ਕਾਂਸ਼ੀ ਤੋਂ ਤਿਆਰ ਹੋ ਕੇ ਆਉਂਦਾ ਹੈ, ਭਾਵ ਕਿ ਜੇ ਉਹਨੇ ਜੋਤਿਸ਼ ਸਿੱਖਣਾ ਹੈ ਜਾਂ ਕੋਈ ਮੰਤਰ ਸਿੱਖਣੇ ਨੇ ਹਿੰਦੂਆਂ ਦੇ ਜਾਂ ਕੋਈ ਕੁਛ ਵੀ ਹੈ, ਤੇ ਉਹਨਾਂ ਦਾ ਧਰਮ ਦੇ ਬਾਰੇ ਜੋ ਵੀ ਕੁਛ ਸਿੱਖਣਾ ਤਾਂ ਉੱਥੇ ਵਿਦਵਤਾ ਦਿੱਤੀ ਜਾਂਦੀ ਹੈ। ਤੇ ਸਾਡਾ ਵੀ ਕਾਂਸੀ ਹੈ ਸਿੱਖਾਂ ਦਾ। ਗੁਰੂ ਸਾਹਿਬ ਨੇ ਆਖਿਆ ਸੀ, ਗੁਰੂ ਗੋਬਿੰਦ ਸਿੰਘ ਜੀ ਨੇ, ਭਾਈ ਤੁਹਾਡਾ ਕਾਂਸੀ ਕਿਹੜਾ, ਤੁਸੀਂ ਕਿੱਥੇ ਪੜ੍ਹਨ ਵਾਸਤੇ ਆਉਣਾ? ਸਾਡਾ ਕਾਂਸੀ ਹੈ ਦਮਦਮਾ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ। ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਕੀ ਕਾਂਸੀ ਹੈ। ਇਹ ਗੁਰੂ ਕੀ ਕਾਂਸੀ ਤਾਂ ਹੈ ਕਿਉਂਕਿ ਇੱਥੇ ਗੁਰੂ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਰਚਨਾ ਕੀਤੀ, ਅਰਥ ਸਿਖਾਏ ਸਿੱਖਾਂ ਨੂੰ, ਵਿਦਵਤਾ ਵੰਡੀ ਇੱਥੇ ਗੁਰੂ ਸਾਹਿਬ ਜੀ ਨੇ।
ਤਾਂ ਹੁਣ ਕਾਂਸੀ ਦੇ ਵਿੱਚ ਇੱਕ ਪਵਿੱਤਰ ਸ਼ਹਿਰ ਹੈ ਤੇ ਉਹ ਸ਼ਹਿਰ ਦੇ ਵਿੱਚ ਇੱਕ ਚਮਾਰ ਜਾਤੀ ਦੇ ਵਿੱਚੋਂ ਜਿਹਦਾ ਨਾਮ ਹੈ ਕਾਲੂ, ਜੋ ਜੁੱਤੀਆਂ ਗੰਢਦਾ ਹੈ ਔਰ ਜੁੱਤੀਆਂ ਸਿਉਣ ਦਾ ਕੰਮ ਕਰਦਾ ਹੈ, ਲਗਾਮਾਂ ਤਿਆਰ ਕਰਦਾ ਹੈ, ਤਾਰੂ ਤਿਆਰ ਕਰਦਾ ਹੈ, ਗਦੈਲੇ ਤਿਆਰ ਕਰਦਾ ਹੈ ਬਣਾਉਣ ਦੇ, ਇਹ ਕੰਮ ਕਰਦਾ ਹੈ। ਹੁਣ ਕਾਲੂ ਦੇ ਘਰ ਇੱਕ ਬੀਬੀ ਹੈ ਜਿਹਦਾ ਨਾਮ ਹੈ ਲਖਪਤੀ, ਲਖਪਤੀ ਮਾਈ। ਲਖਪਤੀ ਮਾਈ ਜੋ ਕਿ ਉਹਨਾਂ ਦੇ ਕੁੱਖ ਤੋਂ ਬਾਬਾ ਸੰਤੋਖ ਦਾਸ ਜੀ ਦਾ ਜਨਮ ਹੋਇਆ। ਸੰਤੋਖ ਦਾਸ ਜੀ ਬੜੇ ਚਾਵਾਂ ਮਲਾਰਾਂ ਨਾਲ ਬੱਚੇ ਦੀ ਪਾਲਣਾ ਕੀਤੀ, ਜਵਾਨ ਹੋਇਆ, ਸ਼ਾਦੀ ਕੀਤੀ ਗਈ ਹਾਜੀਪੁਰ ਤੋਂ। ਤੇ ਇੱਥੋਂ ਦਾ ਤੁਲਸੀ ਰਾਮ ਦਾ ਇੱਕ ਤੁਲਸੀ ਨਰਾਇਣ ਰਮਾਇਣ ਕਰਤਾ ਸੀ। ਤੇ ਇਹਦੇ ਵਿੱਚ ਹੁਣ ਸੁਪੁੱਤਰੀ ਕੌਂਸ ਦੇਵੀ ਇਹਨਾਂ ਦੀ, ਉਹਦੇ ਨਾਲ ਸ਼ਾਦੀ ਹੋਈ। ਹੁਣ ਕੌਂਸ ਦੇਵੀ ਜਿਹਨੂੰ ਕਲਸਾ ਵੀ ਕਿਹਾ ਜਾਂਦਾ ਹੈ, ਇਤਿਹਾਸ ਵਿੱਚ ਕਲਸਾ ਦੇਵੀ ਵੀ ਲਿਖਿਆ ਹੈ। ਤੇ ਗੁਰਮੁਖ ਪਿਆਰਿਓ, ਮਾਤਾ ਕੌਂਸ ਦੇਵੀ ਤੇ ਜਦੋਂ ਸੰਮਤ 1471 ਦਿਨ ਐਤਵਾਰ ਪਹਿਰ ਰਾਤ ਰਹਿੰਦੀ, ਇਹਨਾਂ ਦੇ ਘਰ ਇੱਕ ਪੁੱਤਰ ਦਾ ਸੁਗਾਦ ਪ੍ਰਾਪਤ ਹੋਇਆ। ਪਿਤਾ ਦਾ ਨਾਮ ਸੰਤੋਖ ਦਾਸ ਹੈ। ਤੇ ਗੁਰਮੁਖ ਪਿਆਰਿਓ, ਬੜੀ ਭਾਰੀ ਖੁਸ਼ੀ ਹੋਈ, ਬਾਜੇ ਵਜਾਏ, ਪੁੰਨਦਾਨ ਕੀਤੇ। ਤੇ ਜਦੋਂ ਇਹ ਪ੍ਰਕਾਸ਼ ਹੋਇਆ ਨਾ ਸ਼੍ਰੋਮਣੀ ਭਗਤ ਰਵਿਦਾਸ ਮਹਾਰਾਜ ਜੀ ਦਾ, ਜਦੋਂ ਗੁਰਮੁਖ ਪਿਆਰਿਓ ਪ੍ਰਕਾਸ਼ ਹੋਇਆ ਮਾਤਾ ਕੌਂਸ ਦੇਵੀ ਦੀ ਕੁੱਖੋਂ, ਤਾਂ ਉੱਥੇ ਗੁਰਮੁਖ ਪਿਆਰਿਓ ਜੋ ਕਿ ਬਹੁਤ ਚਾਨਣ ਹੋਇਆ, ਦਾਈ ਨੇ ਬਾਅਦ ਵਿੱਚ ਐਸਾ ਦੱਸਿਆ ਕਿ ਮੈਂ ਬਹੁਤ ਬੱਚਿਆਂ ਨੂੰ ਜਨਮ ਦਵਾਇਆ, ਪਰ ਆਹ ਬੱਚਾ ਜਿਹੜਾ ਹੈ ਇਹ ਬਿਲਕੁਲ ਉਹਨਾਂ ਤੋਂ ਅਲੱਗ ਹੈ, ਕਿਉਂਕਿ ਜਦੋਂ ਇਹ ਬਾਕੀ ਜਿਹੜੇ ਬੱਚੇ ਨੇ ਉਹ ਸੰਸਾਰ ਤੇ ਆ ਕੇ ਰੋਂਦੇ ਨੇ, ਪਰ ਇਹ ਹੱਸ ਰਿਹਾ ਸੀ। ਆਖੋ ਸਤਨਾਮ। ਇਹ ਹੱਸ ਰਿਹਾ ਸੀ, ਮੁਸਕਰਾ ਰਿਹਾ ਸੀ। ਮੇਰੇ ਹੱਥਾਂ ਵਿੱਚ ਬੜੇ ਬਾਲਕਾਂ ਨੇ ਜਨਮ ਲਿਆ, ਪਰ ਮੈਂ ਐਸਾ ਨਹੀਂ ਜਨਮ ਦਾ ਦੇਖਿਆ ਕੋਈ। ਇਸ ਦੇ ਸਾਰੇ ਅੰਗ ਅਵਤਾਰਾਂ ਦੇ ਵਾਂਗੂ ਨੂਰ ਨਾਲ ਭਰੇ ਹੋਏ ਨੇ। ਇਹ ਤੁਹਾਡੇ ਨਾਮ ਨੂੰ ਜੱਗ ਤੇ ਉੱਚਾ ਕਰੇਗਾ।
ਹੇ ਭਰਾ ਸੰਤੋਖ ਦਾਸ, ਇਹ ਬਾਲਕ ਤੇਰੀ ਕੁਲ ਦਾ ਚੰਦਰਮਾ ਹੈ। ਜਿਵੇਂ ਚਾਨਣੇ ਪੱਖ ਵਿੱਚ ਜਨਮ ਲਿਆ, ਚਾਨਣਾ ਪੱਖ ਮਹੀਨੇ ਦੇ ਵਿੱਚ 15 ਦਿਨ ਹਨੇਰ ਪੱਖ ਹੁੰਦਾ, 15 ਦਿਨ ਚਾਨਣ ਪੱਖ ਹੁੰਦਾ ਇੱਕ ਮਹੀਨੇ ਦੇ ਵਿੱਚ। ਜਿਹੜਾ ਚਾਨਣ ਪੱਖ ਹੈ ਉਹ ਮੱਸਿਆ ਤੋਂ ਸ਼ੁਰੂ ਹੁੰਦਾ, ਮੱਸਿਆ ਤੋਂ ਦੂਸਰੇ ਦਿਨ, ਤੇ ਜਿਹੜਾ ਹਨੇਰ ਦਾ ਪੱਖ ਹੈ ਉਹ ਪੂਰਨਮਾਸੀ ਤੋਂ ਦੂਜੇ ਦਿਨ ਸ਼ੁਰੂ ਹੁੰਦਾ ਹੈ। ਸੋ ਚਾਨਣੀ ਪੱਖ ਦੇ ਵਿੱਚ ਜਿੰਨੇ ਵੀ ਅਵਤਾਰ ਹੋਏ, ਰਿਸ਼ੀ ਮੁਨੀ ਹੋਏ, ਰਹਿਬਰ ਹੋਏ, ਉਹ ਚਾਨਣ ਪੱਖ ਵਿੱਚ ਹੋਏ ਨੇ। ਗੁਰੂ ਨਾਨਕ ਪਾਤਸ਼ਾਹ ਜੀ ਦਾ ਦੇਖੋ ਆਪਾਂ ਅਵਤਾਰ ਦਿਹਾੜਾ ਮਨਾਇਆ, ਪੂਰਨਮਾਸੀ ਦਾ ਸੀ। ਪੂਰਨਮਾਸੀ ਨੂੰ ਸਾਰੀ ਰਾਤ ਚਾਨਣ ਹੁੰਦਾ ਹੈ। ਸੋ ਚਾਨਣ ਪੱਖ ਵਿੱਚ ਜਿਹੜੇ ਅਵਤਾਰੀ ਪੁਰਸ਼ ਨੇ ਉਹਨਾਂ ਦਾ ਅਵਤਾਰ ਹੋਇਆ। ਹੁਣ ਸ਼੍ਰੋਮਣੀ ਭਗਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਵੀ ਅਵਤਾਰ ਜਿਹੜਾ ਉਹ ਚਾਨਣ ਪੱਖ ਦੇ ਵਿੱਚ ਅੰਮ੍ਰਿਤ ਵੇਲੇ ਹੋਇਆ। ਤੇ ਗੁਰਮੁਖ ਪਿਆਰਿਓ, ਹੁਣ ਇਹ ਧਿਆਨ ਨਾਲ ਸੁਣਿਓ ਕਿ ਸ਼੍ਰੋਮਣੀ ਭਗਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਸੰਸਾਰ ਤੇ ਆਉਣ ਦੀ ਕੀ ਲੋੜ ਸੀ, ਕਿਉਂ ਭੇਜਿਆ ਉਹਨਾਂ ਨੂੰ? ਇਹ ਕੋਈ ਨਾ ਕੋਈ ਕਾਰਨ ਹੁੰਦਾ ਹੈ। ਜਿਉਂ-ਜਿਉਂ ਧਰਮ ਦੀ ਹਾਨੀ ਹੁੰਦੀ ਹੈ, ਜਿਉਂ-ਜਿਉਂ ਗੁਰਮੁਖ ਪਿਆਰਿਓ ਜ਼ੁਲਮ ਵੱਧਦੇ ਨੇ, ਜਿਉਂ-ਜਿਉਂ ਪਾਪ ਵੱਧਦੇ ਨੇ, ਤਿਉਂ-ਤਿਉਂ ਨਾ ਪ੍ਰਮਾਤਮਾ ਜਾਂ ਤਾਂ ਆਪਣਾ ਕੋਈ ਪਿਆਰਾ ਭੇਜਦਾ ਉਹ ਪਾਪ ਨੂੰ ਦੂਰ ਕਰਨ ਵਾਸਤੇ, ਤੇ ਜਾਂ ਖੁਦ ਆਪ ਆਉਂਦਾ। ਆਖੋ ਸਤਨਾਮ। ਜਾਂ ਤਾਂ ਕਿਸੇ ਆਪਣੇ ਪਿਆਰੇ ਦੀ ਡਿਊਟੀ ਲਾ ਦਿੰਦਾ। ਜੇ ਕੋਈ ਬਹੁਤਾ ਭਾਰ ਹੋਵੇ ਨਾ ਕਿਸੇ ਧਰਤੀ ਤੇ, ਕਿਸੇ ਲੋਕਾਂ ਤੇ ਬਹੁਤਾ ਭਾਰ ਹੋਵੇ, ਪਾਪ ਬਹੁਤ ਕੀਤੇ ਹੋਣ ਜਾਂ ਪਾਪ ਬਹੁਤ ਹੁੰਦਾ ਹੋਵੇ, ਮਾੜੇ ਕੁਕਰਮ ਹੁੰਦੇ ਹੋਣ, ਜ਼ੁਲਮ ਹੁੰਦਾ ਹੋਵੇ, ਤਾਂ ਇਹੋ ਜਿਹੀ ਅਵਸਥਾ ਦੇ ਵਿੱਚ ਪਰਮਾਤਮਾ ਆਪਣੇ ਕਿਸੇ ਪਿਆਰੇ ਨੂੰ ਜ਼ਰੂਰ ਭੇਜਦਾ ਹੈ, ਜਾਂ ਫਿਰ ਉਹ ਆਪ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਉਂਦਾ ਹੈ। ਦੇਖੋ ਆਪਾਂ ਰੋਜ਼ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਹਰਨਾਖਸ਼, ਹਰਨਾਖਸ਼ ਕੌਣ ਸੀ? ਪਿਤਾ। ਤੇ ਪ੍ਰਹਿਲਾਦ ਕੌਣ ਸੀ? ਪੁੱਤਰ। ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਦੇਖੋ ਪਿਤਾ ਨੂੰ ਦੁਸ਼ਟ ਕਹਿ ਦਿੱਤਾ, ਪੁੱਤਰ ਨੂੰ ਭਗਤ ਕਹਿ ਦਿੱਤਾ। ਆਖੋ ਸਤਨਾਮ। ਪਿਤਾ ਪੁੱਤਰ ਸੀ ਨਾ ਦੋਨੇ, ਹਰਨਾਖਸ਼ ਤੇ ਭਗਤ ਪ੍ਰਹਿਲਾਦ ਜੀ, ਪਿਓ ਪੁੱਤਰ ਸੀ ਦੋਨੇ। ਤੇ ਬਾਣੀ ਵਿੱਚ ਕੀ ਲਿਖਿਆ? ਕਹਿੰਦੇ ਹਰਨਾਖਸ ਦੁਸ਼ਟ ਹਰ ਮਾਰਿਆ, ਉਹ ਪਿਤਾ ਨੂੰ ਦੁਸ਼ਟ ਕਹਿ ਦਿੱਤਾ, ਉਹਨੂੰ ਮਾਰ ਦਿੱਤਾ ਤੇ ਪੁੱਤਰ ਨੂੰ ਬਚਾ ਲਿਆ।
ਤਾਂ ਕਰਕੇ ਜਦੋਂ ਜ਼ੁਲਮ ਵੱਧਦਾ ਹੈ ਤਾਂ ਉਹਦੇ ਘਰ ਵਿੱਚ ਹੀ ਉਹਦੀ ਮੌਤ ਆ ਜਾਂਦੀ ਹੈ। ਆਖੋ ਸਤਨਾਮ। ਹਰਨਾਖਸ਼ ਨੂੰ ਮਾਰਨ ਵਾਸਤੇ ਉਹਦੇ ਪੁੱਤਰ ਨੂੰ ਹੀ ਘਰੇ ਭੇਜ ਦਿੱਤਾ, ਉਹਦਾ ਪੁੱਤਰ ਬਣਾ ਕੇ ਉਹਦੀ ਮੌਤ। ਹਰਨਾਖਸ਼ ਨੂੰ ਉਹਨੂੰ ਮਾਰਨ ਵਾਸਤੇ ਉਹਦੇ ਪੁੱਤਰ ਨੂੰ ਹੀ, ਪ੍ਰਹਿਲਾਦ ਨੂੰ ਹੀ ਉਹਦੇ ਘਰ ਭੇਜ ਦਿੱਤਾ। ਕਾਰਨ ਉਹਦੇ ਪ੍ਰਹਿਲਾਦ ਭਗਤ ਬਣੇ ਉਹਦੀ ਮੌਤ ਦਾ। ਇਸ ਕਰਕੇ ਜਿਉਂ-ਜਿਉਂ ਧਰਮ ਦੀ ਹਾਨੀ ਹੁੰਦੀ ਹੈ, ਜ਼ੁਲਮ ਵੱਧਦੇ ਨੇ, ਕੋਈ ਨਾ ਕੋਈ ਪ੍ਰਮਾਤਮਾ ਦਾ ਪਿਆਰਾ ਜ਼ਰੂਰ ਸੰਸਾਰ ਤੇ ਆਉਂਦਾ ਹੈ। ਵਾਹਿਗੁਰੂ ਜਾਂ ਆਪ ਫਿਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਆਉਂਦੇ ਨੇ ਤੇ ਜਾਂ ਫਿਰ ਕਿਸੇ ਆਪਣੇ ਪਿਆਰੇ ਦੀ ਡਿਊਟੀ ਲਾ ਦਿੰਦੇ ਆ। ਇਹ ਅੱਗੇ ਵਾਸਤੇ ਵੀ ਗੱਲ ਨੋਟ ਕਰ ਲਿਓ, ਜਦੋਂ ਜ਼ੁਲਮ ਵੱਧ ਜਾਵੇਗਾ ਨਾ, ਕੋਈ ਨਾ ਕੋਈ ਰੱਬ ਦਾ ਪਿਆਰਾ ਜ਼ਰੂਰ ਉਸ ਵਕਤ ਚਾਨਣ ਹੁੰਦਾ, ਉੱਠਦਾ। ਹੁਣ ਇਸੇ ਤਰ੍ਹਾਂ ਉਹ ਟਾਈਮ ਦੇ ਵਿੱਚ ਜਿਹੜੀ ਹਾਲਤ ਸੀ ਨਾ ਗਰੀਬਾਂ ਦੀ, ਉਹ ਕੀ ਸੀ, ਧਿਆਨ ਨਾਲ ਸੁਣਿਓ। ਜਿਹੜੇ ਉਸ ਵਕਤ ਪੰਡਤ ਸਨ, ਪੰਡਤ ਸਾਰੇ ਮਾੜੇ ਨਹੀਂ ਹੁੰਦੇ, ਹਿੰਦੂ ਸਾਰੇ ਮਾੜੇ ਨਹੀਂ ਹਨ। ਪਹਿਲਾਂ ਵੀ ਆਪ ਜੀ ਨੇ ਸਰਵਣ ਕੀਤਾ, ਬਹੁਤ ਹਿੰਦੂ ਐਸੇ ਸਨ ਕਿ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬਹੁਤ ਸੇਵਾ ਕੀਤੀ, ਤੇ ਬਹੁਤ ਹਿੰਦੂ ਐਸੇ ਵੀ ਸਨ ਜਿਵੇਂ ਗੰਗੂ ਵਰਗੇ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਕਤਲ ਹੀ ਕਰਾ ਦਿੱਤਾ। ਆਖੋ ਸਤਨਾਮ। ਹਿੰਦੂ ਹਿੰਦੂ ਵਿੱਚ ਫਰਕ ਹੈ, ਪਰ ਧਰਮ ਕਦੇ ਨਹੀਂ ਕਹਿੰਦਾ ਵੀ ਜ਼ੁਲਮ ਕਰੋ। ਜਿਹੜਾ ਧਰਮੀ ਬੰਦਾ ਹੈ ਨਾ, ਪੱਕਾ ਹਿੰਦੂ ਹੈ ਤੇ ਗੁਰਮੁਖ ਪਿਆਰਿਓ, ਉਹ ਕਦੇ ਜ਼ੁਲਮ ਨਹੀਂ ਕਰੇਗਾ। ਕਹਿੰਦੇ ਮੁਸਲਮਾਨ ਮੋਮ ਦਿਲ ਹੋਵੇ, ਮੁਸਲਮਾਨ ਕਹਿੰਦੇ ਮੋਮ ਦਿਲ ਹੋਣਾ ਚਾਹੀਦਾ। ਕਹਿੰਦੇ ਉਹ ਪਾਪ ਤੋਂ ਇੰਨਾ ਡਰਦਾ ਹੋਵੇ ਜਿਵੇਂ ਧੁੱਪ ਨਾਲ ਮੋਮ ਪਿਘਲ ਜਾਂਦਾ ਨਾ, ਇਦਾਂ ਕਹਿੰਦੇ ਪਿਘਲਦਾ ਹੋਵੇ। ਆਖੋ ਸਤਨਾਮ। ਸਤਿਗੁਰੂ ਜੀ ਕਹਿੰਦੇ ਧਰਮ ਕੋਈ ਵੀ ਜ਼ੁਲਮ ਨਹੀਂ ਕਰਨਾ ਸਿਖਾਉਂਦਾ, ਪਿਆਰ ਕਰਨਾ ਸਿਖਾਉਂਦਾ ਹੈ। ਜਿਹੜੇ ਨਫ਼ਰਤ ਕਰਦੇ ਨੇ, ਭਾਵੇਂ ਕੋਈ ਹਿੰਦੂ ਹੈ, ਭਾਵੇਂ ਮੁਸਲਮਾਨ ਹੈ, ਭਾਵੇਂ ਕੋਈ ਸਿੱਖ ਹੈ, ਉਹ ਆਪਣੇ ਧਰਮ ਵਿੱਚ ਪੂਰਾ ਨਹੀਂ ਹੈ। ਹੁਣ ਉਹ ਟਾਈਮ ਜਿਹੜੇ ਜਾਤ ਅਭਿਮਾਨੀ ਲੋਕ, ਜਾਤ ਅਭਿਮਾਨੀ ਕੌਣ? ਜਿਨ੍ਹਾਂ ਨੂੰ ਜਾਤ ਦਾ ਅਭਿਮਾਨ ਸੀ। ਇਹ ਗੱਲ ਨੋਟ ਕਰ ਲਿਓ, ਇਹ ਸ਼ਬਦ ਕਿਉਂਕਿ ਕਈ ਵਾਰ ਆਉਣਾ, ਜਾਤ ਅਭਿਮਾਨੀ। ਉਹਨਾਂ ਨੂੰ ਜਾਤ ਅਭਿਮਾਨੀ ਲਿਖਿਆ, ਉਹ ਨਾ ਉਹਨਾਂ ਨੂੰ ਹਿੰਦੂ ਲਿਖਿਆ, ਨਾ ਉਹਨਾਂ ਨੂੰ ਮੁਸਲਮਾਨ ਲਿਖਿਆ, ਉਹਨਾਂ ਨੂੰ ਕੀ ਲਿਖਿਆ? ਜਾਤ ਅਭਿਮਾਨੀ। ਭਾਵ ਕਿ ਜਾਤ ਦਾ ਅਭਿਮਾਨ ਕਰਨਾ। ਇਹ 52 ਹੁਕਮਾਂ ਦੇ ਵਿੱਚ ਆਪਾਂ ਸਰਵਣ ਕੀਤਾ ਸੀ ਭਾਈ, ਜਿਹੜਾ ਜਾਤ ਦਾ ਕੋਈ ਹੰਕਾਰ ਕਰਦਾ ਹੈ, ਬਰਾਦਰੀ ਦਾ ਆਪਣਾ ਹੰਕਾਰ ਕਰਦਾ ਹੈ, ਕਹਿੰਦੇ ਉਹ ਮੇਰਾ ਸਿੱਖ ਨਹੀਂ, ਗੁਰੂ ਸਾਹਿਬ ਜੀ ਕਹਿੰਦੇ।
ਸਿੱਖ ਉਹ ਜਾਤ ਤੇ ਗੋਤ ਤੇ ਉਦੋਂ ਹੀ ਮਿਟ ਜਾਂਦਾ ਜਦੋਂ ਆਪਾਂ ਇੱਕ ਬਾਟੇ ਨੂੰ ਮੂੰਹ ਲਾ ਕੇ ਅੰਮ੍ਰਿਤ ਛਕਦੇ ਹਾਂ। ਸਤਿਗੁਰੂ ਜੀ ਨੇ ਉਸੇ ਵਕਤ ਹੀ ਜਾਤ ਸਭ ਕੁਝ ਮਿਟਾ ਦਿੱਤੀ, ਉਸੇ ਵਕਤ ਤੇਰਾ ਨਾਮ ਸਿੰਘ ਰੱਖ ਦਿੱਤਾ, ਕੌਰ ਰੱਖ ਦਿੱਤਾ। ਸੋ ਇਸ ਕਰਕੇ ਵਿਤਕਰਾ ਨਹੀਂ। ਹੁਣ ਉਦੋਂ ਵਿਤਕਰਾ ਕੀਤਾ ਜਾਂਦਾ। ਵਿਤਕਰਾ ਕੀ ਕੀਤਾ ਜਾਂਦਾ? ਇਹ ਬਰਾਦਰੀ ਦੇ ਵਿੱਚ ਗੁਰਮੁਖ ਪਿਆਰਿਓ, ਜਿਹੜੇ ਗਰੀਬ ਲੋਕ ਸਨ, ਜਿਹੜੇ ਜਾਤ ਅਭਿਮਾਨੀ ਲੋਕ ਸੀ, ਉਹਨਾਂ ਨੇ ਧਰਮ ਨੂੰ ਪਖੰਡ ਬਣਾ ਲਿਆ। ਪਖੰਡ ਕਿਵੇਂ ਬਣਾਇਆ? ਉਹ ਕਹਿੰਦੇ ਕੇਵਲ ਸਾਡੀ ਜਾਤੀ ਹੀ ਗ੍ਰੰਥ ਪੜ੍ਹ ਸਕਦੀ ਹੈ, ਸਾਡੀ ਜਾਤੀ ਹੀ ਨਾਮ ਜਪ ਸਕਦੀ ਹੈ, ਸਾਡੀ ਬਰਾਦਰੀ ਹੀ ਵੇਦ ਮੰਤਰ ਪੜ੍ਹ ਸਕਦੀ ਹੈ, ਆਰਤੀਆਂ ਕਰ ਸਕਦੀ ਹੈ ਮੰਦਰਾਂ ਵਿੱਚ ਜਾ ਕੇ। ਮੰਦਰ ਵਿੱਚ ਚੜ੍ਹਨ ਨਹੀਂ ਸੀ ਦਿੱਤਾ ਜਾਂਦਾ ਕਿਸੇ ਗਰੀਬ ਨੂੰ। ਜੇ ਕੋਈ ਜਾਂਦਾ, ਕੋਈ ਅੱਖਾਂ ਦੇ ਨਾਲ ਜਾ ਕੇ ਦਰਸ਼ਨ ਕਰਦਾ ਨਾ ਜਾ ਕੇ ਅੰਦਰ ਮੂਰਤ ਦੇ, ਉਹਦੇ ਅੱਖਾਂ ਦੇ ਵਿੱਚ ਦੀ ਸੂਲਾਂ ਲੰਘਾ ਦਿੱਤੀਆਂ ਜਾਂਦੀਆਂ। ਜਿਹੜਾ ਕੋਈ ਕੰਨਾਂ ਦੇ ਨਾਲ ਚੋਰੀਓਂ ਸੁਣ ਲੈਂਦਾ, ਜਿਵੇਂ ਆਪਾਂ ਹੁਣ ਤੇ ਆਜ਼ਾਦੀ ਹੈ ਨਾ।